ਇੱਕ ਸਾਡੀ ਕੌਮ ਦਾ ਯੋਧਾ ਹੋਇਆ Bhai Seetal Singh ji Mattewal, ਤਾੜੀਆਂ ਮਾਰੋ ਯਾਰ। ਬਾਬਾ ਜੀ ਤਿੰਨ ਦਿਨ ਨਾ ਪਾਣੀ ਮਿਲਿਆ ਸੀ, ਨਾ ਕੁਛ ਖਾਧਾ ਸੀ। ਜਦੋਂ ਕਿ ਉਹ ਸਮਾਂ ਹੁੰਦਾ ਸੀ, ਕਮਾਦ ਬਹੁਤ ਲੱਗਦੇ ਸੀ। ਇੱਕ ਕਮਾਦ ਦੇ ਵਿੱਚ ਬਹੁਤ ਕਿੱਲਿਆਂ ਦੇ ਕਿੱਲੇ ਕਮਾਦ ਖੜਾ ਸੀ ਤੇ ਕਮਾਦ ਦੇ ਵਿੱਚ ਇੱਕ ਤੂਤ ਸੀ ਤੇ ਉਸ ਤੂਤ ਦੇ ਹੇਠਾਂ ਉਹਦਾ ਮੋਰਚਾ ਸੀ ਤੇ ਦੋ ਸਿੰਘ ਲੜਦੇ ਸੀ। ਉਹ ਤੁਹਾਨੂੰ ਚੰਗਾ ਲੱਗ ਰਿਹਾ, ਸੁਣਾ ਲਾਂਗੇ, ਗੀਤ ਸੁਣਨੇ ਆ। ਮਿਹਰਬਾਨੀ। ਕਮਾਦ ਕਮਾਦ ਦੇ ਵਿੱਚ ਤੂਤ ਸੀਗਾ, ਤੂਤ ਦੇ ਥੱਲੇ ਮੋਰਚਾ ਹੈ। ਉਹ ਸਿੰਘ ਨੂੰ ਫੜਨ ਦੇ ਲਈ ਤਿੰਨ ਦਿਨ ਤਿੰਨ ਦਿਨ ਲੜਦੀ ਰਹੀ ਪੂਰੀ ਫੋਰਸ। ਅੱਧਾ ਪੰਜਾਬ ਲਾ ਦਿੱਤਾ ਸੀ, ਪਰ ਪਤਾ ਨਹੀਂ ਲੱਗਦਾ ਗੋਲੀ ਆਉਂਦੀ ਕਿੱਥੋਂ। ਫਿਰ ਜਿਹੜਾ ਨਾਲ ਦਾ ਸੀ, ਤਿੰਨ ਦਿਨ ਭੁੱਖਾ ਪਿਆਸਾ ਰਹਿਣ ਦੇ ਚੱਕਰ ਦੇ ਵਿੱਚ ਉਹਨੇ ਹੱਥ ਖੜੇ ਕਰਕੇ ਆਪਦੇ ਆਪ ਨੂੰ ਸਰਕਾਰ ਨੂੰ ਦੇ ਦਿੱਤਾ। ਫਿਰ ਉਹਨਾਂ ਪੁੱਛਿਆ ਕਿ ਤੈਨੂੰ ਕੁਛ ਨਹੀਂ ਕਹਿੰਦੇ, ਸਾਨੂੰ ਦੱਸ ਦੇ ਉਹ ਕਿੱਥੇ ਹੈ। ਉਹਨੇ ਦੱਸਿਆ ਸੀ ਕਿ ਉਹਦਾ ਤੂਤ ਵਾ ਵਿਚਕਾਏ, ਉਹਦੇ ਥੱਲੇ ਮੋਰਚਾ ਆ ਸਿੰਘ ਦਾ। ਫਿਰ ਉਹਨਾਂ ਹੈਲੀਕਾਪਟਰ ਨਾਲ ਬੰਬ ਸੁੱਟ ਕੇ ਸ਼ਹੀਦ ਕੀਤਾ ਸੀ ਤੇ ਕਿਸੇ ਦੀ ਜੁਰਤ ਨਹੀਂ ਪਈ ਕਿ ਸਾਹਮਣੇ ਜਾ ਕੇ ਸਿੰਘ ਦੇ ਗੋਲੀ ਮਾਰਦੀ ਹੈ। ਅਸੀਂ ਉਹਨਾਂ ਕੌਮਾਂ ਦੇ ਵਾਰਸ ਹਾਂ। ਮੈਂ ਨੌਜਵਾਨ ਯੂਥ ਨੂੰ ਬੇਨਤੀ ਕਰੂੰਗਾ ਕਿ ਆਪਾਂ ਨਸ਼ਿਆਂ ਦੇ ਚੱਕਰ 'ਚ ਪੈ ਗਏ ਯਾਰ। ਆਪਾਂ ਗੋਲੀਆਂ ਦੇ ਫੈਨ ਸੀ। ਕਿਹੜੀਆਂ ਗੋਲੀਆਂ ਦੇ? ਜਿਹੜੀ ਸੰਤਾਲੀ 'ਚ ਪੈਂਦੀ ਆ। ਹੁਣ ਕਿਹੜੀ ਗੋਲੀ ਦੇ ਫੈਨ ਹੋ ਗਏ? ਉਹ ਜਿਹੜੀ ਇੱਕ ਪ੍ਰੈਗਾ ਜੀ ਤੁਰੀ ਫਿਰਦੀ ਆ। ਅਸੀਂ ਆਪਾਂ ਇਸ ਚੀਜ਼ ਦੇ ਵਾਰਸ ਨਹੀਂ। ਮੇਰੇ ਭਰਾ ਖੜੇ ਆ, ਤੁਹਾਡੇ ਕੋਈ ਯਾਰ ਦੋਸਤ ਕਰ ਕਰਦੇ ਹੋਣਗੇ ਨਸ਼ਾ, ਇਹ ਹਾਸੇ ਵਾਲੀ ਗੱਲ ਨਹੀਂ। ਅਸੀਂ ਲੜਨਾ ਕਿਹਦੇ ਲਈ? ਆਪਣੀ ਕੌਮ ਲਈ, ਆਪਣੇ ਪੰਜਾਬ ਲਈ। ਯਾਰ ਜੇ ਆਪਾਂ ਆਪਣੇ ਮਾਂ ਪਿਓ ਨੂੰ ਸੁੱਖ ਨਹੀਂ ਦਿੱਤਾ, ਆਪਾਂ ਨਸ਼ੇ ਦੇ ਚੱਕਰ 'ਚ ਪੈ ਗਏ, ਲਾਹਨਤ ਆ ਸਾਡੇ ਤੇ। ਜ਼ਰੂਰੀ ਨਹੀਂ ਕਿ ਤੁਸੀਂ ਕੋਈ ਕਲਾਕਾਰ ਹੋ ਤੇ ਤੁਸੀਂ ਸ਼ਾਮ ਨੂੰ ਲੱਖ ਰੁਪਈਆ ਕਮਾ ਕੇ ਘਰੇ ਲਿਆਉਂਦੇ ਹੋ ਕਿ ਤੁਹਾਡੀ ਬੇਬੇ ਤੇ ਬਾਪੂ ਫੇਰ ਖੁਸ਼ ਆ। ਜੇ ਤੁਸੀਂ ਦੋ ਸੌ ਤਿੰਨ ਸੌ ਵੀ ਲੈ ਕੇ ਆਉਂਦੇ ਹੋ ਤੇ ਸੋਫੀ ਹੋ, ਇੱਜ਼ਤ ਨਾਲ ਉਹਨਾਂ ਦੇ ਕੋਲ ਬਹਿੰਦੇ ਹੋ, ਉਹਨਾਂ ਨੂੰ ਖੁਸ਼ ਰੱਖਦੇ ਹੋ, ਤੁਸੀਂ ਸਟਾਰ ਹੋ ਯਾਰ। ਜੇ ਤੁਸੀਂ ਆਪਣੇ ਮਾਂ ਪਿਓ ਨੂੰ ਦੁਖੀ ਕੀਤਾ ਹੋਇਆ ਤਾਂ ਕਾਹਦੀ ਯਾਰ ਲਾਹਨਤ ਐਸੀ ਜਵਾਨੀ ਤੇ। ਆਪਾਂ ਇੱਕ ਵਾਰੀ ਝਾਤੀ ਮਾਰ ਲਈਏ ਕਿ ਆਪਾਂ ਕਿਹੜੀ ਕੌਮ ਦੇ ਵਾਰਸ ਆ। ਵੈਸੇ ਮੈਂ ਗਾਉਣ ਆਇਆ, ਮੈਨੂੰ ਕੋਈ ਚੱਕਰ ਨਹੀਂ, ਪਰ ਮੇਰਾ ਫਰਜ਼ ਬਣਦਾ ਕਿ ਜਿੰਨੇ ਵੀ ਭਰਾ ਖੜੇ ਆ ਇੱਥੇ ਆਪਾਂ ਗੱਲਾਂ ਕਰੀਏ ਆਪਣੀ ਕੌਮ ਬਾਰੇ, ਆਪਣੇ ਪੰਜਾਬ ਬਾਰੇ। ਜੇ ਖੜਨਾ ਹੀ ਆ, ਜੇ ਲੜਨਾ ਹੀ ਆ, ਆਪਣੇ ਬਾਰੇ ਲੜੋ, ਆਪਣੇ ਪੰਜਾਬ ਬਾਰੇ ਲੜੋ, ਆਪਣੀ ਸਿੱਖੀ ਬਾਰੇ ਲੜੋ। ਗਲਤ ਰਾਵਾਂ ਤੇ ਪੈ ਗਏ ਯਾਰ। ਮੈਨੂੰ ਬਹੁਤ ਸਾਰੇ ਭਰਾ ਮਿਲਣ ਆਉਂਦੇ ਆ, ਮੈਂ ਬੜੀ ਦੁਨੀਆ ਵੇਖੀ ਆ ਵੀਰੇ, ਮਜ਼ਾਕ ਨਹੀਂ ਕਰਦਾ, ਸੱਚੀ ਮੇਰਾ ਭਰਾ, ਮੈਂ ਵੇਖ ਕੇ ਦੱਸ ਦੇਣਾ ਕਿ ਆਹ ਬੰਦੇ ਨੇ ਆਹ ਚੀਜ਼ ਖਾਧੀ ਹੋਈ ਆ ਯਾਰ, ਪਰ ਇਹ ਬਹੁਤ ਗਲਤ ਆ ਯਾਰ। ਬਹੁਤ ਛੋਟੀਆਂ ਛੋਟੀਆਂ ਉਮਰਾਂ ਕਿਹੜੇ ਚੱਕਰਾਂ 'ਚ ਪੈ ਗਏ ਯਾਰ।
ਬਹੁਤ ਛੋਟੀਆਂ ਛੋਟੀਆਂ ਉਮਰਾਂ। ਸਾਡਾ ਫਰਜ਼ ਬਣਦਾ ਯਾਰ ਆਪਣੇ ਮਾਂ ਪਿਓ ਨੂੰ ਖੁਸ਼ ਰੱਖੀਏ, ਆਪਾਂ ਸੁੱਖ ਦਈਏ। ਮੈਂ ਮੇਲਿਆਂ ਤੇ ਵੇਖਦਾ ਕਈ ਭਰਾ ਮਿਲਣ ਆ ਜਾਂਦੇ, ਆਪਣੇ ਆਪ ਦੀ ਹੋਸ਼ ਨਹੀਂ ਯਾਰ, ਕਿੱਡੇ ਕਿੱਡੇ ਜਵਾਨ ਆ, ਕਿੱਡੇ ਕਿੱਡੇ ਸੋਹਣੇ ਆ, ਤੇ ਉਹ ਉਹ ਕੈਪਸੂਲ ਜੇ ਆਉਂਦੇ ਆ, ਪਤਾ ਨਹੀਂ ਉਹ ਫੱਕਾ ਜਿਹਾ ਮਾਰਦੇ, ਉਹਨੇ ਸੁੱਧ ਬੁੱਧ ਭੁਲਾਈ ਆ, ਪਤਾ ਹੀ ਕੋਈ ਨਹੀਂ ਯਾਰ ਤੁਰੇ ਕਿੱਥੇ ਫਿਰਦੇ ਆ। ਆਪਾਂ ਉਸ ਕੌਮ ਦੇ ਵਾਰਸ ਹਾਂ ਬਾਬਾ ਜੀ ਜਿਨ੍ਹਾਂ ਜਿਹੜੇ ਜਿਨ੍ਹਾਂ ਨੇ ਸ਼ੇਰ ਦੇ ਜਬਾੜੇ ਪਾੜਤੇ, ਜਿਹੜੇ ਹਾਥੀਆਂ ਨਾਲ ਲੜੇ ਆ। ਇੱਕ ਵਾਰੀ ਆਪਣੇ ਪਿੱਛੇ ਵੱਲ ਪਿਛੋਕੜ ਵੱਲ ਝਾਤੀ ਮਾਰੀਏ, ਅਸੀਂ ਹੈ ਕੌਣ ਆ ਤੇ ਸਾਨੂੰ ਕਿਹੜੇ ਪਾਸੇ ਤੋਰ ਲਿਆ। ਸੋ ਇਹਨਾਂ ਚੀਜ਼ਾਂ ਤੋਂ ਮੁੜੀਏ ਮੇਰੇ ਭਰਾ, ਆਪਣੇ ਪੰਜਾਬ ਲਈ, ਆਪਣੀ ਕੌਮ ਲਈ ਲੜੀਏ। ਆਓ ਵੇਖ, ਜਿਨ੍ਹਾਂ ਦੀਆਂ ਫੋਟੋਆਂ ਚੁੱਕੀ ਫਿਰਦੇ ਹੋ, ਉਹ ਇਹਨਾਂ ਰਾਹਾਂ ਤੇ ਨਹੀਂ ਤੁਰੇ, ਤੇ ਤੁਹਾਡੇ ਕਰਕੇ ਤੁਹਾਨੂੰ ਇਹਨਾਂ ਰਾਹਾਂ ਤੋਂ ਮੋੜਨ ਕਰਕੇ ਅੱਜ ਉਹ ਅੰਦਰ ਬੈਠੇ ਆ। ਨਹੀਂ ਤੇ ਉਹਨਾਂ ਦਾ ਕੋਈ ਜ਼ਮੀਨ ਦਾ ਝਗੜਾ ਨਹੀਂ ਬਾਬਾ ਜੀ, ਉਹਨਾਂ ਦਾ ਕੋਈ ਜ਼ਮੀਨ ਦਾ ਝਗੜਾ ਨਹੀਂ, ਨਾ ਉਹਨਾਂ ਦਾ ਕਿਸੇ ਬੰਦੇ ਨਾਲ ਕੋਈ ਵੈਰ ਆ। ਵੈਰ ਆ ਤੇ ਜ਼ੁਲਮ ਦਾ ਵੈਰ ਆ ਉਹਨਾਂ ਦਾ, ਤੇ ਸਾਡੇ ਕਰਕੇ ਆਪਣਾ ਪਰਿਵਾਰ ਛੱਡ ਕੇ ਬੈਠੇ ਆ। ਸੋ ਸਮਝੋ ਮੇਰੇ ਭਰਾ, ਪੰਜਾਬ ਨਾਲ, ਆਪਣੀ ਕੌਮ ਨਾਲ ਤੁਰੋ। ਹੱਥ ਜੋੜ ਕੇ ਬੇਨਤੀ ਆ, ਜੇ ਵਧੀਆ ਲੱਗਿਆ ਤੇ ਤਾੜੀਆਂ ਮਾਰ ਦਿਓ ਮੇਰੇ ਲਈ।